ਪ੍ਰਦੀਪ ਕਲੇਰ ਦੇ ਦਾਅਵਿਆਂ ਤੇ ਸੁਖਬੀਰ ਸਿੰਘ ਬਾਦਲ ਨੇ ਹੁਣ ਸਵਾਲ ਖੜੇ ਕੀਤੇ ਨੇ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਬੇਅਦਬੀ ਦੇ ਦੋਸ਼ੀ ਨੂੰ ਸਿਆਸਤ ਦੇ ਲਈ ਹੀਰੋ ਬਣਾਇਆ ਜਾ ਰਿਹਾ। aam aadmi party ਤੇ ਪੰਥ ਵਿਰੋਧੀ ਆਪਣੇ ਸਿਆਸੀ ਹਿੱਤ ਸਾਧਨ 'ਚ ਲੱਗੇ ਹੋਏ ਨੇ। ਇਹ ਸਭ ਵੇਖ ਕੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਸੁਖਬੀਰ ਸਿੰਘ ਬਾਦਲ ਦਾ ਆਇਆ ਬਿਆਨ। ਉਹਨਾਂ ਕਿਹਾ ਕਿ ਪ੍ਰਦੀਪ ਨੇ ਮੇਰੇ ਖਿਲਾਫ ਝੂਠੇ ਅਤੇ ਬੇਬੁਨਿਆਦ ਇਲਜ਼ਾਮ ਲਾਏ ਨੇ। ਮੈਂ ਇਹਨਾਂ ਝੂਠੇ ਇਲਜ਼ਾਮਾਂ ਤੇ ਸਖਤ ਇਤਰਾਜ਼ ਕਰਦਾ ਹਾਂ। ਪੂਰਾ ਪੂਰੇ ਮਾਮਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਪੂਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ। ਉਸ ਫੈਸਲੇ ਦਾ ਇੰਤਜ਼ਾਰ ਕਰਾਂਗਾ, ਫਿਰ ਇਸ ਦੋਸ਼ੀ ਦੇ ਖਿਲਾਫ ਐਕਸ਼ਨ ਲਵਾਂਗਾ। ਸੁਖਬੀਰ ਸਿੰਘ ਬਾਦਲ ਦਾ ਆਇਆ ਇਹ ਬਿਆਨ। ਪ੍ਰਦੀਪ ਕਲੇਰ ਦੇ ਬਿਆਨ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਪ੍ਰਤੀਕਰਮ ਆਇਆ। ਉਹਨਾਂ ਕਿਹਾ ਕਿ ਮੈਂ ਇਹਨਾਂ ਝੂਠੇ ਇਲਜ਼ਾਮਾਂ ਤੇ ਸਖਤ ਇਤਰਾਜ਼ ਦਾ ਪ੍ਰਗਟਾਵਾ ਕਰਦਾ ਹਾਂ। ਜਿਹਾਂ ਸੁਖਬੀਰ ਸਿੰਘ ਬਾਦਲ ਨੇ ਪੋਸਟ ਪਾ ਕੇ ਲਿਖਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੇ ਘਿਨੌਣੇ ਅਪਰਾਧ ਦੇ ਮੁੱਖ ਦੋਸ਼ੀ ਪ੍ਰਦੀਪ ਕਲੇਰ ਨੂੰ aam aadmi party ਤੇ ਹੋਰ ਪੰਥ ਵਿਰੋਧੀ ਧਿਰਾਂ ਵੱਲੋਂ ਸਿਆਸੀ ਹਿੱਤਾਂ ਦੀ ਪੂਰਤੀ ਦੇ ਲਈ ਪ੍ਰੋਤਸਾਹਨ ਦੇਣ ਤੇ ਪ੍ਰਚਾਰਿਆ ਜਾਂਦਾ ਦੇਖ ਕੇ ਮੈਨੂੰ ਹੈਰਾਨੀ ਅਤੇ ਦੁੱਖ ਹੋ ਰਿਹਾ ਹੈ। ਪ੍ਰਦੀਪ ਵੱਲੋਂ ਮੇਰੇ ਤੇ ਲਾਏ ਗਏ ਬੇਬੁਨਿਆਦ ਇਲਜ਼ਾਮ ਬਿਲਕੁਲ ਝੂਠੇ, ਸਿਆਸੀ ਹਿੱਤਾਂ ਤੋਂ ਪ੍ਰੇਰਿਤ ਅਤੇ ਪੂਰੀ ਤਰ੍ਹਾਂ ਮਨਘੜੰਤ ਹਨ। ਮੈਂ ਇਹਨਾਂ ਝੂਠੇ ਤੇ ਬੇਬੁਨਿਆਦ ਦਾਅਵਿਆਂ ਤੇ ਸਖਤ ਇਤਰਾਜ਼ ਕਰਦਾ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਨੂੰ ਪਹਿਲਾਂ ਹੀ ਵੇਖਿਆ ਜਾ ਰਿਹਾ ਹੈ। ਮੈਂ ਖਾਲਸਾ ਪੰਥ ਦੇ ਸਰਵੋੱਚ ਧਾਰਮਿਕ ਸਥਾਨ ਅੱਗੇ ਪੇਸ਼ ਹੋ ਚੁੱਕਿਆ ਹਾਂ। ਮੈਂ ਉਹਨਾਂ ਦੇ ਫੈਸਲੇ ਦੀ ਉਡੀਕ ਕਰਾਂਗਾ ਤੇ ਇਸ ਤੋਂ ਬਾਅਦ ਇਸ ਪਾਪੀ ਵਿਰੁੱਧ ਸਖਤ ਕਾਰਵਾਈ ਕਰਾਂਗਾ। ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਇਹ ਪੋਸਟ ਤੁਹਾਡੀ ਟੀਵੀ ਸਕਰੀਨ ਤੇ। ਤਾਂ ਪੂਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਹੈ ਕਹਿੰਦੇ ਵਿਖਾਈ ਦਿੱਤੇ ਸੁਖਬੀਰ ਸਿੰਘ ਬਾਦਲ। ਉਹਨਾਂ ਕਿਹਾ ਕਿ ਮੈਂ ਇਸ ਪਾਪੀ ਦੇ ਵਿਰੁੱਧ ਕਾਰਵਾਈ ਕਰਾਂਗਾ, ਪਰ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਮੈਨੂੰ ਇੰਤਜ਼ਾਰ ਹੈ। ਪ੍ਰਦੀਪ ਕਲੇਰ ਦੇ ਦਾਅਵਿਆਂ ਤੇ ਸੁਖਬੀਰ ਸਿੰਘ ਬਾਦਲ ਦਾ ਇਹ ਪ੍ਰਤੀਕਰਮ ਆਇਆ। ਉਹਨਾਂ ਪ੍ਰਦੀਪ ਕਲੇਰ ਦੇ ਦਾਅਵਿਆਂ ਨੂੰ ਝੂਠਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਬੇਅਦਬੀ ਦੇ ਦੋਸ਼ੀ ਨੂੰ ਸਿਆਸਤ ਦੇ ਲਈ, ਮਹਿਜ਼ ਸਿਆਸਤ ਦੇ ਲਈ ਹੀਰੋ ਬਣਾਇਆ ਜਾ ਰਿਹਾ ਹੈ। aam aadmi party ਤੇ ਪੰਥ ਵਿਰੋਧੀ ਆਪੋ ਆਪਣੇ ਸਿਆਸੀ ਹਿੱਤ ਸਾਧਨ ਦੇ ਵਿੱਚ ਲੱਗੇ ਹੋਏ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੂਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਇੰਤਜ਼ਾਰ ਕਰਾਂਗਾ ਤੇ ਫਿਰ ਇਸ ਦੋਸ਼ੀ ਦੇ ਖਿਲਾਫ ਮੈਂ ਐਕਸ਼ਨ ਲਵਾਂਗਾ। ਜਿਹਾਂ ਸੁਖਬੀਰ ਸਿੰਘ ਬਾਦਲ ਨੇ ਪ੍ਰਦੀਪ ਕਲੇਰ ਦੇ ਦਾਅਵਿਆਂ ਨੂੰ ਪੂਰੀ ਤਰ੍ਹਾਂ ਝੂਠ ਦਾ ਪੁਲਿੰਦਾ ਕਰਾਰ ਦਿੱਤਾ ਹੈ। ਪ੍ਰਦੀਪ ਕਲੇਰ ਨੇ ਆਪਣੇ ਇੰਟਰਵਿਊ ਦੌਰਾਨ ਜਿਹੜੀਆਂ ਗੱਲਾਂ ਕਹੀਆਂ, ਉਸ ਨੂੰ ਮਹਿਜ਼ ਕੋਰਾ ਝੂਠ ਕਰਾਰ ਦਿੰਦੇ ਵਿਖਾਈ ਦਿੰਦੇ ਸੁਖਬੀਰ ਸਿੰਘ ਬਾਦਲ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਸਾਹਿਬ ਇਸ ਵੇਲੇ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ, ਸਿੱਧਾ ਰੁਖ ਕਰਾਂਗੇ। ਕਲੇਰ ਸਾਹਿਬ, ਅਸੀਂ ਪਹਿਲਾਂ ਵੀ ਤੁਹਾਡਾ ਬਿਆਨ ਵੀ ਸੁਣਿਆ, ਹੁਣ ਸੁਖਬੀਰ ਸਿੰਘ ਬਾਦਲ ਹੋਣਾ ਦਾ ਵੀ ਪ੍ਰਤੀਕਰਮ ਆਇਆ। ਸਪਸ਼ਟ ਤੌਰ ਤੇ ਉਹਨਾਂ ਨੇ ਪ੍ਰਦੀਪ ਕਲੇਰ ਦੇ ਬਿਆਨ ਨੂੰ ਝੂਠ ਦਾ ਪੁਲਿੰਦਾ ਕਰਾਰ ਦਿੱਤਾ ਤੇ ਨਾਲ ਹੀ ਉਹਨਾਂ ਕਿਹਾ ਕਿ ਮੈਂ ਇਸ ਪਾਪੀ ਦੇ ਵਿਰੁੱਧ ਕਾਰਵਾਈ ਵੀ ਜ਼ਰੂਰ ਕਰਾਂਗਾ। ਸੋ ਅੱਗੇ ਕੀ ਕੁਝ ਕਾਰਵਾਈ ਹੋਣ ਦੀ ਉਮੀਦ, ਕੀ ਕੁਝ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਕਸ਼ਨ ਲਿਆ ਜਾਵੇਗਾ?
ਦੇਖੋ, ਬਿਲਕੁਲ ਪ੍ਰਦੀਪ ਕਲੇਰ ਹੈ ਕੌਣ? ਪ੍ਰਦੀਪ ਕਲੇਰ ਹੈ ਬੇਅਦਬੀਆਂ ਦਾ ਦੋਸ਼ੀ, ਔਰ ਇੱਕ ਨਹੀਂ ਪੰਜ ਬੇਅਦਬੀਆਂ ਦਾ ਦੋਸ਼ੀ ਹੈ ਇਹ।
ਜੀ
ਇਹੀ ਤਾਂ ਮੁੱਖ ਸਾਜ਼ਿਸ਼ ਕਰਤਾ ਜਿਹਨੂੰ ਸਿੱਖ ਸੰਗਤ ਪਿਛਲੇ ਨੌਂ ਸਾਲ ਤੋਂ ਲੱਭ ਰਹੀ ਹੈ ਕਿ ਸਾਡੇ ਗੁਰੂ ਸਾਹਿਬ ਨੂੰ ਕਿਹਨੇ ਚੋਰੀ ਕੀਤਾ, ਕਿਹਨੇ ਉਹਨਾਂ ਦੇ ਅੰਗ ਖਿਲਾਰੇ। ਸੋ ਅੱਜ ਇਹ ਉਰੇ ਮਤਲਬ ਕਿ ਸਰਕਾਰਾਂ ਦੀ ਮਿਲੀ ਭੁਗਤ ਨਾਲ ਇਹਨੂੰ ਚੈਨਲ ਤੇ ਬਿਠਾਇਆ ਜਾ ਰਿਹਾ, ਇੱਕ ਮਹਾਨ ਸ਼ਖਸੀਅਤ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ।
ਜੀ।
ਸੋ ਅੱਜ ਇਹ ਕੁਝ ਵੀ ਬੋਲੇ, ਇਹ ਸਰਾਸਰ ਝੂਠ ਹੈ। ਔਰ ਇਹਨੂੰ ਤਾਂ ਅੱਜ ਇਹ ਦੱਸਣਾ ਚਾਹੀਦਾ ਹੈ ਕਿ ਇਹਨੇ ਸਾਰਾ ਕੁਝ ਕਿਹਦੇ ਕਹਿਣ ਤੇ ਕੀਤਾ, ਕਿਉਂਕਿ ਅਗਰ ਇਹਨੇ ਗੁਰੂ ਸਾਹਿਬ ਚੋਰੀ ਕੀਤੇ ਤਾਂ ਇਹਦੇ ਨਾਲ ਕੌਣ-ਕੌਣ ਮੌਜੂਦ ਸੀ ਜਦੋਂ ਚੋਰੀ ਕੀਤੇ, ਫਿਰ ਖਿਲਾਰੇ ਕੌਣ ਸੀ, ਔਰ ਜੇ ਪੰਜ ਸਾਲ ਇਹ ਭਗੌੜਾ ਰਿਹਾ ਤਾਂ ਕਿਹਨੇ ਇਹਦੀ ਪੁਸ਼ਤ ਪਨਾਹੀ ਕੀਤੀ, ਕਿਉਂਕਿ ਅਠਾਰਾਂ ਤੋਂ ਲੈ ਕੇ ਚੌਵੀ ਤੱਕ ਭਗੌੜਾ, ਤਾਂ congress ਤੇ aam aadmi party ਦੀ ਸਰਕਾਰ ਦੇ ਕਿਹੜੇ ਲੀਡਰ ਤੇ ਅਫਸਰ ਇਹਦੀ ਮਦਦ ਕਰ ਰਹੇ ਸੀ, ਇਹਨੂੰ ਇਹ ਵੀ ਦੱਸਣਾ ਚਾਹੀਦਾ।
ਹੂੰ ਜੀ।
ਸੋ ਜੋ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਬੋਲਿਆ, ਉਹ ਬਿਲਕੁਲ ਇੱਕ ਪੋਲੀਟੀਕਲ ਸਕ੍ਰਿਪਟ ਹੈ ਜਿਹੜੀ ਕਿ ਸਰਕਾਰ ਨੇ ਤੇ ਏਜੰਸੀਆਂ ਨੇ ਲਿਖ ਕੇ ਦਿੱਤੀ ਹੈ। ਪਰ ਕੋਈ ਗੱਲ ਨਹੀਂ, ਇਹਨੂੰ ਅਸੀਂ ਇਹ ਜੀ ਜਿਹੜਾ ਬੰਦਾ ਹੈ ਜਿਹਨੇ ਗੁਰੂ ਸਾਹਿਬ ਦੀ ਪੱਤ ਰੋਲੀ ਹੈ, ਇਹਨੂੰ ਅਸੀਂ ਛੱਡਾਂਗੇ ਨਹੀਂ, ਇਹਨੂੰ ਤਾਂ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਵਾਂਗੇ। ਔਰ ਇਹ ਵੀ ਜੋ ਝੂਠ ਬੋਲੇ, ਇਹਦੇ ਲਈ ਵੀ ਇਹਨੂੰ ਕੋਰਟਾਂ 'ਚ ਘੜੀਸਾਂਗੇ।
ਹੂੰ ਬਿਲਕੁਲ, ਕੋਰਟ ਦੇ ਵਿੱਚ ਵੀ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਜਿਸ ਢੰਗ ਨਾਲ ਤੁਸੀਂ ਕਹਿ ਰਹੇ ਹੋ। ਪਰ ਜਿਸ ਢੰਗ ਦੇ ਜਿਹੜੇ ਬਿਆਨ ਅਸੀਂ ਸੁਣੇ, ਪ੍ਰਦੀਪ ਕਲੇਰ ਨੇ ਜਿਹੜੀਆਂ ਗੱਲਾਂ ਕਹੀਆਂ, ਔਰ ਤੁਸੀਂ ਵੀ ਉਸ ਤੋਂ ਬਾਅਦ ਕਿਹਾ ਕਿ ਪੂਰੇ ਇੰਟਰਵਿਊ ਦੌਰਾਨ ਜਿਹੜੀ ਗੱਲ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ, ਸੱਜੇ ਖੱਬੇ ਗੱਲਾਂ ਘੁੰਮਦੀਆਂ ਰਹੀਆਂ। ਕੀ ਸਮਝਦੇ ਹੋ ਇਹ ਪੂਰਾ ਵਰਤਾਰਾ ਜਿਹੜਾ ਹੈ, ਪੂਰਾ ਜਿਹੜਾ ਐਪੀਸੋਡ ਨਿਕਲ ਕੇ ਸਾਹਮਣੇ ਆਇਆ, ਕਿਸ ਢੰਗ ਨਾਲ ਵੇਖਦੇ ਹੋ ਇਸ ਐਪੀਸੋਡ ਨੂੰ ਕਲੇਰ ਸਾਹਿਬ?
ਨਹੀਂ, ਬਿਲਕੁਲ ਇਹ ਤੋਂ ਇੱਕ ਚੀਜ਼ ਸਪਸ਼ਟ ਹੋ ਜਾਂਦੀ ਹੈ ਕਿ ਇਹ ਇੱਕ ਪਲਾਂਟਡ ਬੰਦਾ, ਕਿਉਂਕਿ ਹੁਣ ਅਕਾਲ ਤਖਤ ਸਾਹਿਬ ਤੇ ਸਾਰਾ ਮੈਟਰ ਹੈ, ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਚੋਂ ਹੁਣ ਕੱਢੇ ਜਾ ਚੁੱਕੇ ਲੀਡਰ ਨੇ ਉਹ ਸ਼੍ਰੋਮਣੀ ਅਕਾਲ ਤਖਤ ਸਾਹਿਬ ਤੇ ਗਏ ਸੀ।
ਹੂੰ ਹੂੰ
ਸੋ ਅਕਾਲ ਤਖਤ ਸਾਹਿਬ ਦਾ ਜਿਹੜਾ ਮਾਫੀ ਵਾਲਾ ਵਿਸ਼ਾ ਉਹ ਵੀ ਅਕਾਲ ਤਖਤ ਸਾਹਿਬ ਦਾ। ਸੋ ਕਿਤੇ ਨਾ ਕਿਤੇ ਹੁਣ ਇਹੋ ਜਿਹੇ ਬੰਦਿਆਂ ਨੂੰ ਪਲਾਂਟ ਕਰਕੇ, ਇਹੋ ਜਿਹੇ ਗੰਦੇ ਬੰਦੇ, ਦੋਖੀ ਬੰਦਿਆਂ ਨੂੰ ਪਲਾਂਟ ਕਰਕੇ ਸੰਸਥਾਵਾਂ ਤੇ ਉਂਗਲ ਚੱਕਣ ਦੀ ਕੋਸ਼ਿਸ਼ ਹੈ ਜਿਹੜੀ ਕਿ ਕਾਮਯਾਬ ਨਹੀਂ ਹੋਏਗੀ।
ਹੂੰ
ਪਰ ਹਾਂ, ਅੱਜ ਇਹਦਾ ਚਿਹਰਾ ਨੰਗਾ ਹੋ ਗਿਆ, ਘੱਟੋ ਘੱਟ ਲੋਕ ਅੱਜ ਇਹ ਪਛਾਣ ਗਏ ਨੇ ਕਿ ਉਹ ਪ੍ਰਦੀਪ ਕਲੇਰ ਹੈ ਜਿਹਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ।
ਹੂੰ
ਸੋ ਇਹਦਾ ਹੁਣ ਇਹਦਾ ਫੈਸਲਾ ਵੀ ਸੰਗਤ ਕਰੇਗੀ।
ਹੂੰ ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਹੁਣ ਸੰਗਤ ਦੀ ਸੱਥ ਦੇ ਵਿੱਚ ਹੈ ਪੂਰਾ ਮਾਮਲਾ। ਵੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਵੀ ਹੁੰਦੇ ਨੇ ਤੇ ਕਿਸ ਢੰਗ ਨਾਲ ਤੁਹਾਡੇ ਵੱਲੋਂ ਐਕਸ਼ਨ ਵੀ ਲਿਆ ਜਾਂਦਾ ਹੈ, ਇਸ ਦੇ ਉੱਪਰ ਵੀ ਨਜ਼ਰ ਬਰਕਰਾਰ ਹੈ ਸੰਗਤ ਦੀ। ਬੇਹੱਦ ਸ਼ੁਕਰੀਆ ਕਲੇਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ, ਇਸ ਸਾਰੇ ਮਸਲੇ ਨੂੰ ਵਿਚਾਰਨ ਦੇ ਲਈ। ਸੋ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਪ੍ਰਦੀਪ ਕਲੇਰ ਵੱਲੋਂ ਜੋ ਇੰਟਰਵਿਊ ਦਿੱਤਾ ਗਿਆ, ਜਿਹੜੀਆਂ ਗੱਲਾਂ ਕਹੀਆਂ ਗਈਆਂ, ਸੁਖਬੀਰ ਸਿੰਘ ਬਾਦਲ ਦਾ ਪ੍ਰਤੀਕਰਮ ਆਇਆ, ਉਹਨਾਂ ਨੇ ਕਿਹਾ ਕਿ ਮੈਂ ਇਸ ਸਾਰੇ ਮਸਲੇ ਨੂੰ ਲੈ ਕੇ ਜੋ ਵੇਖ ਸੁਣ ਪਾ ਰਿਹਾ ਹਾਂ, ਇਹ ਇੱਕ ਮਹਿਜ਼ ਝੂਠ ਦਾ ਪੁਲਿੰਦਾ। ਸੁਖਬੀਰ ਸਿੰਘ ਬਾਦਲ ਲਿਖਦੇ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੇ ਘਿਨਾਉਣੇ ਅਪਰਾਧ ਦੇ ਮੁੱਖ ਦੋਸ਼ੀ ਪ੍ਰਦੀਪ ਕਲੇਰ ਨੂੰ aam aadmi party ਅਤੇ ਹੋਰ ਪੰਥ ਵਿਰੋਧੀ ਧਿਰਾਂ ਵੱਲੋਂ ਸਿਆਸੀ ਹਿੱਤਾਂ ਦੀ ਪੂਰਤੀ ਦੇ ਲਈ ਪ੍ਰੋਤਸਾਹਨ ਦੇਣ ਤੇ ਪ੍ਰਚਾਰਿਆ ਜਾਂਦਾ ਵੇਖ ਕੇ ਮੈਨੂੰ ਹੈਰਾਨੀ ਅਤੇ ਦੁੱਖ ਹੋ ਰਿਹਾ।
ਪ੍ਰਦੀਪ ਵੱਲੋਂ ਮੇਰੇ ਤੇ ਲਾਏ ਗਏ ਬੇਬੁਨਿਆਦ ਦੋਸ਼ ਬਿਲਕੁਲ ਝੂਠੇ, ਸਿਆਸੀ ਹਿੱਤਾਂ ਤੋਂ ਪ੍ਰੇਰਿਤ ਤੇ ਪੂਰੀ ਤਰ੍ਹਾਂ ਮਨਘੜੰਤ ਹਨ। ਮੈਂ ਇਹਨਾਂ ਝੂਠੇ ਅਤੇ ਬੇਬੁਨਿਆਦ ਦਾਅਵਿਆਂ ਤੇ ਸਖਤ ਇਤਰਾਜ਼ ਕਰਦਾ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਨੂੰ ਪਹਿਲਾਂ ਹੀ ਵੇਖਿਆ ਜਾ ਰਿਹਾ ਹੈ, ਵਿਚਾਰਿਆ ਜਾ ਰਿਹਾ ਹੈ। ਮੈਂ ਖਾਲਸਾ ਪੰਥ ਦੇ ਸਰਵੋੱਚ ਧਾਰਮਿਕ ਅਸਥਾਨ ਅੱਗੇ ਪੇਸ਼ ਹੋ ਚੁੱਕਿਆ ਹਾਂ। ਮੈਂ ਉਹਨਾਂ ਦੇ ਫੈਸਲੇ ਦੀ ਉਡੀਕ ਕਰਾਂਗਾ ਅਤੇ ਇਸ ਤੋਂ ਬਾਅਦ ਇਸ ਪਾਪੀ ਦੇ ਵਿਰੁੱਧ ਸਖਤ ਕਾਰਵਾਈ ਵੀ ਕਰਾਂਗਾ। ਸੁਖਬੀਰ ਸਿੰਘ ਬਾਦਲ ਨੇ ਲਿਖੀ ਹੈ ਪੋਸਟ।